ਉਹਨਾਂ ਦਾ ਕੋਈ ਸਵਾਲ ਸੀ, ਕੁਝ ਪਿੰਡਾਂ ਦਾ ਸਵਾਲ ਸੀ। ਉਹਨਾਂ ਦੇ ਵੀ ਮਨ 'ਚ ਇੱਕ ਖਦਸ਼ਾ ਹੈ ਕਿ ਜੋ ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣੀਆਂ, ਉਸ ਤੋਂ ਬਾਅਦ ਕਾਂਗਰਸ ਦੀ ਵੀ, ਅਕਾਲੀ ਦਲ ਦੇ ਕੋਈ ਸਰਪੰਚ ਹੋਣਗੀਆਂ, ਕਿ ਜੋ ਹਲਕਾ ਇੰਚਾਰਜ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਉਹ?
ਬਿਲਕੁਲ ਜੀ, ਬਿਲਕੁਲ। ਮੈਨੂੰ ਇੱਕ ਵੀ ਕੋਈ ਵੀ ਸਰਪੰਚ ਸਾਹਿਬ ਦੱਸ ਦੇਵੇ, ਮੇਰੇ ਬਹੁਤ ਸਤਿਕਾਰਯੋਗ ਆ, ਵੀ ਮੈਂ ਕਿਸੇ ਨਾਲ ਕੋਈ ਵਿਤਕਰਾ ਕਰਦਾ ਹੋਵਾਂ ਜਾਂ ਕਿਸੇ ਪਿੰਡ ਦਾ ਕੰਮ ਬੰਦ ਕੀਤਾ ਹੋਵੇ। ਜੇ ਸੈਕਟਰੀ 9 ਆ, ਮੈਂ ਇੱਕੋ ਜਿਹਾ ਆ। ਬਿਲਕੁਲ ਦਿਮਾਗ ਚੋਂ ਕੱਢ ਦਿਓ ਜੀ ਇਹ ਗੱਲ ਵੀ ਆਪਾਂ ਬਲਾਕ ਹੋਰ ਥਾਂ ਜਾਣ ਦੇਵਾਂਗੇ, ਬਿਲਕੁਲ ਨਹੀਂ ਜਾਂਦਾ। ਤੁਸੀਂ ਸਤਿਕਾਰਯੋਗ ਹੋ, ਤੁਸੀਂ ਸਭ ਭਰਾ ਆਏ ਹੋ, ਕੋਈ ਇਦਾਂ ਦੀ ਗੱਲ ਹੀ ਹੈ ਨਹੀਂ। ਤੁਸੀਂ ਮੈਨੂੰ ਇੱਕ ਮਾੜਾ ਜਿਹਾ ਸੁਨੇਹਾ ਲਾ ਦਿਆ ਕਰੋ, ਜੇ ਮੈਂ ਨਾ ਆਉਂਗਾ ਤਾਂ ਵੀ।
ਸਿਵਿਆਂ ਤੇ ਮੈਂ 3.5 ਲੱਖ ਰੁਪਈਆ ਮੈਂ ਸਿਵਿਆਂ ਤੇ ਲਾਇਆ। ਐਮਸੀ ਵੀ ਮੈਂ ਬਣਾਇਆ ਉਹਨੂੰ ਭਲਵਾਨ ਨੂੰ, ਜਿਹੜਾ ਮੋਹਰੇ ਸੀ, ਇੱਕ ਇੱਟ ਨਹੀਂ ਲਵਾਈ ਉਹਨੇ ਐਮਸੀ ਨੇ।
ਮੈਂ ਤੁਹਾਨੂੰ ਉਹੀ ਦੱਸਣ ਲੱਗਾ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਉਸ ਐਮਸੀ ਨੇ ਇੱਕ ਇੱਟ ਨਹੀਂ ਲਵਾਈ। ਜੇ ਤੂੰ ਸਰੋਪਾ ਵੀ ਪਾਇਆ, ਇੱਕ ਇੱਟ ਨਹੀਂ ਲਾਈ ਉਹ ਹੈ ਉਸ ਐਮਸੀ ਨੇ ਇੱਕ ਵੀ।
ਮੈਂ ਉਹੀ ਕਹਿੰਦਾ ਜੀ।
ਵੱਖ-ਵੱਖ ਕਿਸਾਨ ਜਥੇਬੰਦੀਆਂ ਨੂੰ ਇੱਕ ਵੱਡਾ ਖਦਸ਼ਾ ਸੀ ਕਿ ਮਹਿਤਪੁਰ ਦੇ ਵਿੱਚ ਬੀਡੀਪੀਓ ਦਫ਼ਤਰ ਚੱਕਿਆ ਜਾਵੇਗਾ, ਪਰ ਉਸ ਦੇ ਸਬੰਧ ਵਿੱਚ ਅੱਜ ਹਲਕਾ ਇੰਚਾਰਜ ਸ਼ਾਹਕੋਟ ਪਿੰਦਰ ਜੀ, ਪਿੰਦਰ ਪੰਡੋਰੀ ਸਾਹਿਬ ਸਾਡੇ ਨਾਲ ਨੇ। ਸਰ, ਇੱਕ ਮੰਗ ਪੱਤਰ ਤੁਸੀਂ ਲੈ ਲਿਆ ਹੈ।
ਜੀ।
ਕੀ ਵਿਸ਼ਵਾਸ ਦਵਾਇਆ?
ਵਿਸ਼ਵਾਸ ਮੇਰੇ ਤੋਂ ਸੀਨੀਅਰ ਭਰਾ ਵੀ ਆ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹੋਰ ਸਾਰੇ ਲੀਡਰ ਆਏ ਆ, ਸਰਪੰਚ ਸਾਹਿਬ ਆਏ ਆ, ਪ੍ਰਧਾਨ ਸਾਹਿਬ ਆਏ ਆ। ਸਾਰਿਆਂ ਦਾ ਮੈਂ ਇੱਥੇ ਆਉਣ ਤੇ ਇੱਕ ਧੰਨਵਾਦ ਕਰਦਾ ਜੋ ਤੁਸੀਂ ਮੰਗ ਪੱਤਰ ਦੇਣ ਆਏ ਹੋ। ਬਿਲਕੁਲ ਇਹ ਕਿਸੇ ਦੇ ਦਿਮਾਗ 'ਚ ਵਿੱਚ ਨਾ ਹੋਵੇ ਵੀ ਆਪਾਂ ਬਲਾਕ ਮਹਿਤਪੁਰ ਦੇ ਵਿੱਚੋਂ ਆਪਾਂ ਬੀਡੀਪੀਓ ਦਫ਼ਤਰ ਆਪਾਂ ਚੱਕ ਲੈਣਾ ਜਾਂ ਲੈ ਜਾਣਾ ਇੱਥੋਂ, ਬਿਲਕੁਲ ਇਦਾਂ ਦੀ ਕੋਈ ਗੱਲ ਨਹੀਂ। ਡੀਸੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਆ, ਉੱਪਰ ਸਰਕਾਰ ਨਾਲ ਵੀ ਗੱਲ ਹੋ ਚੁੱਕੀ, ਕੋਈ ਇਦਾਂ ਦੀ ਨੌਬਤ ਨਹੀਂ ਆਉਂਦੀ ਜਿਹੜਾ ਆਪਾਂ ਇੱਥੋਂ ਬਲਾਕ ਅੱਗੇ ਲੈ ਕੇ ਜਾਈਏ।
ਸਰ, ਵੱਖ-ਵੱਖ ਤੁਸੀਂ ਡੀਸੀ ਸਾਹਿਬ ਸਾਰਿਆਂ ਦਾ ਤੁਸੀਂ ਜ਼ਿਕਰ ਕਰਤਾ ਕਿ ਕਿਸਾਨ ਜਥੇਬੰਦੀਆਂ ਹੁਣ ਇਸ ਤੋਂ ਅੱਗੇ ਤੁਰਨਗੀਆਂ ਕਿ ਕਿਸੇ ਨੂੰ ਮੰਗ ਪੱਤਰ ਦੇਣਗੀਆਂ? ਵੈਸੇ ਤਾਂ ਜਦੋਂ ਤੁਹਾਡੇ ਤੱਕ ਗੱਲ ਆ ਗਈ ਤਾਂ ਫਿਰ ਗੱਲ ਕਲੀਅਰ ਹੋ ਜਾਂਦੀ ਹੈ ਕਿ ਜਾਊਗਾ ਨਹੀਂ।
ਨਹੀਂ, ਬਿਲਕੁਲ ਨਹੀਂ ਜੀ। ਜਥੇਬੰਦੀਆਂ ਨਾਲ ਆਪਾਂ ਖੜ੍ਹੇ ਆ, ਇਹ ਸਾਡੇ ਨਾਲ ਖੜ੍ਹੇ ਆ ਸਾਰੇ, ਤੇ ਇਦਾਂ ਦੀ ਕੋਈ ਨੌਬਤ ਨਹੀਂ ਆਉਂਦੀ ਜਿਹੜਾ ਆਪਾਂ ਗਾਂਹ ਨੂੰ ਤੁਰਨਾ ਆ। ਗਾਂਹ ਨੂੰ ਤੁਰਨ ਵਾਲੀ ਨੌਬਤ ਤਾਂ ਹੀ ਆਉਂਦੀ ਆ ਜੇ ਕੋਈ ਸੁਣਦਾ ਨਹੀਂ ਜਾਂ ਸੁਣਵਾਈ ਨਹੀਂ ਕਰਦਾ। ਉਹਦੇ ਵਿੱਚ ਆਪਣੀਆਂ ਸਾਰੀਆਂ ਗੱਲਾਂ ਤੈਅ ਹੋਈ ਗਈਆਂ ਜੀ।
ਬਾਕੀ ਸਰ, ਇੱਕ ਹੋਰ ਇੱਥੋਂ ਦੇ ਕਿਸਾਨਾਂ ਦਾ ਕੋਈ ਸਵਾਲ ਸੀ, ਕੁਝ ਪਿੰਡਾਂ ਦਾ ਸਵਾਲ ਸੀ। ਉਹਨਾਂ ਦੇ ਵੀ ਮਨ 'ਚ ਇੱਕ ਖਦਸ਼ਾ ਹੈ ਕਿ ਜੋ ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣੀਆਂ, ਉਸ ਤੋਂ ਬਾਅਦ ਕਾਂਗਰਸ ਦੀ ਵੀ, ਅਕਾਲੀ ਦਲ ਦੇ ਕੋਈ ਸਰਪੰਚ ਹੋਣਗੀਆਂ, ਕਿ ਜੋ ਹਲਕਾ ਇੰਚਾਰਜ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਉਹ?
ਬਿਲਕੁਲ ਜੀ, ਬਿਲਕੁਲ। ਮੈਨੂੰ ਇੱਕ ਵੀ ਕੋਈ ਵੀ ਸਰਪੰਚ ਸਾਹਿਬ ਦੱਸ ਦੇਵੇ, ਮੇਰੇ ਬਹੁਤ ਸਤਿਕਾਰਯੋਗ ਆ, ਵੀ ਮੈਂ ਕਿਸੇ ਨਾਲ ਕੋਈ ਵਿਤਕਰਾ ਕਰਦਾ ਹੋਵਾਂ ਜਾਂ ਕਿਸੇ ਪਿੰਡ ਦਾ ਕੰਮ ਬੰਦ ਕੀਤਾ ਹੋਵੇ। ਜੇ ਸੈਕਟਰੀ 9 ਆ ਮਹਿਤਪੁਰ, 10 ਸੈਕਟਰੀ ਸ਼ਾਹਕੋਟ ਆ, ਤੇ ਇੱਕ ਵੀ ਸੈਕਟਰੀ ਕਹਿ ਦੇਵੇ ਉਸ ਪਿੰਡ ਦਾ ਕੰਮ ਬੰਦ ਕਰ ਦੇਵੇ, ਬਿਲਕੁਲ ਨਹੀਂ, ਮੈਂ ਬੰਦ ਨਹੀਂ ਕਰਨਾ ਚਾਹੁੰਦਾ।
ਆਪਾਂ ਪਿੰਡਾਂ ਦੇ ਵਿਕਾਸ ਕਰਾਉਣੇ ਆ, ਨਾ ਕਿ ਆਪਾਂ ਉਹਨੂੰ ਬੰਦ ਕਰਨਾ।
ਪੁਰਾਣੀ ਸਰਕਾਰ 'ਚ ਸਰ ਇੱਕ ਹੋਰ ਬੜੀ ਵੱਡੀ ਗੱਲ ਹੁੰਦੀ ਸੀ, ਨਹੀਂ ਜੀ ਉਹ ਤਾਂ ਉਹ ਕਿਸੇ ਹੋਰ ਲੀਡਰ ਦੇ ਬੰਦੇ ਆ, ਇਹ ਹੋਰ ਲੀਡਰ ਦੇ ਬੰਦੇ ਆ। ਇਹ ਇਸ ਤਰ੍ਹਾਂ ਦਾ ਤਾਂ ਕੋਈ ਵਿਤਕਰਾ ਵਗੈਰਾ ਤਾਂ ਨਹੀਂ ਹੋਊਗਾ? ਇੱਕ ਵੱਡੀ ਜ਼ਿੰਮੇਵਾਰੀ ਹੈ ਜੀ ਤੁਹਾਡੇ ਤੇ,
ਨਹੀਂ, ਪੁਰਾਣੀਆਂ ਸਰਕਾਰਾਂ ਦਾ ਆਪਾਂ ਨਾਂ ਕਾਹਤੋਂ ਲੈਂਦੇ ਆ ਜੀ?
ਕਿਉਂਕਿ ਸੱਤਾ ਦੇ ਵਿੱਚ ਰਹੀਆਂ ਵਾ ਤਾਂ ਕਰਕੇ ਲੈ ਰਹੇ ਆਪਾਂ ਜੀ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਮੈਂ ਕਿਸੇ 'ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ। ਉਹਨਾਂ ਨੇ ਆਪਦੇ ਹਿਸਾਬ ਨਾਲ ਕੰਮ ਕਰ ਲਿਆ, ਮਾਨ ਸਾਹਿਬ ਦੀ ਸਰਕਾਰ ਆਪਦੇ ਹਿਸਾਬ ਨਾਲ ਕੰਮ ਕਰ ਰਹੀ ਆ। ਸਾਨੂੰ ਕੰਮ ਕਰਨ ਦਿਓ ਜੀ। ਕੰਮ ਕੀਤਾ ਦੇਖੋ ਤੇ ਕੰਮ ਜੇ ਕਰਾਉਣਾ ਆ ਤੇ ਉਹਦਾ ਦੇਖ ਲਓ। ਮੈਂ ਇਸ ਤਾਂ ਆਪ ਕੋਲ ਖੜ੍ਹ ਕੇ ਕਰਾਉਂਦੇ ਆ ਕੰਮ ਵੀ ਕਰਾਓ ਜੀ।
ਇੱਕ ਸਰ ਸਕੂਲਾਂ ਦੇ ਵਿੱਚ ਟੀਚਰਾਂ ਦੀ ਕਮੀ ਦਾ ਵੀ ਸਵਾਲ ਉੱਠਿਆ, ਵੈਸੇ ਤਾਂ ਲਗਾਤਾਰ ਤੁਸੀਂ ਕੰਮ ਕਰ ਵੀ ਰਹੇ ਹੋ, ਔਰ ਕਿਹੜੇ ਸਕੂਲਾਂ 'ਚ ਟੀਚਰ ਨਹੀਂ ਹੈ ਉਹ ਤੁਹਾਡੇ ਤੱਕ ਪਹੁੰਚ ਕਰ ਸਕਦੇ ਆ ਕਿ ਸਾਨੂੰ ਟੀਚਰ ਹੀ ਚਾਹੀਦੇ ਆ ਜੀ?
ਬਿਲਕੁਲ ਜੀ, ਆਪਣੇ ਇਕੱਲੇ ਸ਼ਾਹਕੋਟ ਲਈ 85 ਟੀਚਰ ਜਿਹੜੇ ਉਹ ਨਵੇਂ ਮਿਲੇ, ਜਿਨ੍ਹਾਂ ਦੀ ਨਵੀਂ ਜੁਆਇਨਿੰਗ ਹੋ ਚੁੱਕੀ ਆ। 85 ਦੇ ਵਿੱਚੋਂ 2 ਸੀਗੇ ਪਰਸੋਂ, ਜਿਨ੍ਹਾਂ ਨੇ ਕੁਛ ਕਾਰਨਾਂ ਦਾ ਕਰਕੇ ਕਿਸੇ ਦੇ ਡੈਥ ਹੋਈ ਸੀ, ਉਹ ਆਏ ਨੇਗੇ। 85 ਟੀਚਰ ਜੁਆਇਨਿੰਗ ਕਰ ਚੁੱਕੇ ਆ। ਜੇ ਕਿਸੇ ਵੀ ਫਿਰ ਵੀ ਸਕੂਲ ਲਈ ਟੀਚਰ ਦੀ ਘਾਟ ਆ, ਉਸ ਘਾਟ ਨੂੰ ਆਪਾਂ ਟੀਚਰ ਨੂੰ ਜੁਆਇਨਿੰਗ ਕਰਾਉਂਦੇ ਆ। ਇਹ ਤੁਹਾਡੇ ਨਾਲ ਵਾਅਦਾ, ਜਿਹੜੇ ਵੀ ਸਕੂਲ ਦੇ ਵਿੱਚ ਕੋਈ ਘਾਟ ਆ ਟੀਚਰ ਦੀ, ਉਹਨੂੰ ਆਪਾਂ ਪਹਿਲ ਦੇ ਆਧਾਰ 'ਤੇ ਪੂਰਾ ਕਰਦੇ।
ਇੱਕ ਸਰ ਮੰਡ ਏਰੀਏ ਦੀ ਜੋ ਬਿਲਟ ਹੈ, ਨਸ਼ੇ ਦਾ ਬੜਾ ਵੱਡਾ ਮੁੱਦਾ ਜੀ, ਉੱਥੇ ਤੁਸੀਂ ਉਹਦੇ ਵਿੱਚ ਵਿਚਰਦੇ ਵੀ ਹੋਵੋਗੇ। ਜੇਕਰ ਕਿਸੇ ਤੋਂ ਕੋਈ ਬੱਚਾ ਨਸ਼ਾ ਕਰਦਾ, ਜੇਕਰ ਕੋਈ ਵੇਚਦਾ, ਤੇ ਉਸ ਦੇ ਲਈ ਸਰਕਾਰ ਕੀ ਸਟੈਂਡ ਲੈ ਰਹੀ ਹੈ? ਕੱਲ੍ਹ ਇੱਕ ਵੱਡਾ ਰੈਲੀ ਵੀ ਹੋਈ ਆ ਜਲੰਧਰ ਦੇ ਵਿੱਚ, ਤੁਸੀਂ ਵੀ ਗਏ ਹੋ।
ਦੇਖੋ ਜੀ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਆ, ਇਹ ਇੱਕ ਬਹੁਤ ਵੱਡੀ ਲਹਿਰ ਬਣ ਚੁੱਕੀ ਆ। ਤੁਸੀਂ ਸਾਰੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਸ ਚੀਜ਼ ਦਾ ਸਾਥ ਦਿੰਦੇ ਹੋ ਵੀ ਆਪਾਂ ਉਸ ਚੀਜ਼ ਨੂੰ ਠੱਲ ਪਾਈਏ। ਬਿਲਕੁਲ ਜੇ ਤੁਸੀਂ ਇੱਕ ਡਿਮਾਂਡ ਕੀਤੀ ਹੀਰਾਪੁਰ ਦੇ ਵਿੱਚ ਇੱਕ ਚੌਂਕੀ ਖੋਲ੍ਹਣੀ ਆ, ਉਹਦਾ ਬਿਲਕੁਲ ਇੱਕ ਉਦਘਾਟਨ ਕਰਨ ਵਾਲਾ ਰਹਿ ਗਿਆ ਹੁਣ। ਤੇ ਬਿਲਕੁਲ ਉੱਥੇ ਮੈਂ DC ਸਾਹਿਬ ਨਾਲ ਵੀ, SSP ਸਾਹਿਬ ਨਾਲ ਗੱਲ ਕੀਤੀ ਆ ਤੇ ਉੱਥੇ ਅਸੀਂ ਮੁਲਾਜ਼ਮ ਤੁਹਾਨੂੰ ਦੇਣ ਲੱਗੇ ਆ। ਇਹੀ ਮੇਨ ਮੋਟਿਵ ਸੀਗਾ ਵੀ ਮਹਿਤਪੁਰ ਤੋਂ ਦੂਰ ਪੈਂਦਾ ਸੀ, ਆਪਾਂ ਉੱਥੇ ਇੱਕ ਚੌਂਕੀ ਖੋਲ੍ਹ ਕੇ ਇਸ ਚੀਜ਼ 'ਤੇ ਕੰਟਰੋਲ ਕੀਤਾ ਜਾਵੇ। ਪਰ ਕੰਟਰੋਲ ਕਿੱਦਾਂ ਹੋਣਾ? ਤੁਸੀਂ ਸਾਰੇ ਪਰਿਵਾਰ, ਸਾਰੇ ਭਰਾ ਆਏ ਹੋ, ਤੁਹਾਨੂੰ ਵੀ ਪਤਾ ਕਿਹੜਾ ਬੱਚਾ ਨਸ਼ਾ ਕਰਦਾ ਔਰ ਕਿਹੜਾ ਵੇਚਦਾ। ਆਪਾਂ ਤਕੜੇ ਹੋ ਕੇ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਸਾਥ ਦਈਏ ਤੇ ਉਹ ਦਿਨ ਦੂਰ ਨਹੀਂ ਜਿੱਦਣ ਆਪਾਂ ਬਿਲਕੁਲ ਜ਼ੀਰੋ ਪੁਆਇੰਟ 'ਤੇ ਇਸ 'ਤੇ ਆ ਜਾਂਗੇ, ਨਸ਼ਾ ਬੰਦ ਕਰਾ।
ਸਰ ਲਾਸਟ ਸਵਾਲ ਆ, ਇੱਕ ਪਿੰਡਾਂ ਦੀਆਂ ਪੰਚਾਇਤਾਂ ਦੀ ਆਮ ਗੱਲ ਹੁੰਦੀ ਹੈ, ਕਹਿੰਦੇ ਕਿ ਸਾਡੇ ਕੋਲ ਫੰਡ ਪਏ ਆ, ਪੈਸੇ ਪਏ ਆ, ਤੇ ਸਰਕਾਰ, ਮੌਜੂਦਾ ਸਰਕਾਰ ਤੇ ਇਲਜ਼ਾਮ ਲਾ ਦਿੱਤਾ ਜਾਂਦਾ ਕਿ ਸਾਨੂੰ ਪੈਸੇ ਲਾਉਣ ਨਹੀਂ ਦਿੰਦੇ।
ਮੈਨੂੰ ਇੱਕ ਵੀ ਦੱਸ ਦੇਵੇ ਸਰਪੰਚ ਸਾਹਿਬ, ਸਤਿਕਾਰਯੋਗ ਆ ਮੇਰੇ ਸਾਰੇ, ਇੱਕ ਵੀ ਦੱਸ ਦੇਵੇ ਸਾਡੇ ਪਿੰਡ ਕੰਮ ਨਹੀਂ ਚੱਲਦਾ। ਮੈਂ ਪਹਿਲ ਦੇ ਆਧਾਰ 'ਤੇ ਕਹਿੰਦਾ, ਮੇਰਾ ਕੰਮ ਚਲਾਓ ਤੁਸੀਂ, ਮੈਂ ਕੋਲ ਖੜ੍ਹ ਕੇ ਚਲਾਊਂਗਾ। ਸੈਕਟਰੀ ਨਹੀਂ ਮੰਨਦਾ, ਉਹਨੂੰ ਅਸੀਂ ਕਵਾਂਗੇ, BDO ਸਾਹਿਬ ਨਹੀਂ ਮੰਨਦੇ ਤੇ ਉਹਨੂੰ ਅਸੀਂ ਕਹਿੰਦੇ ਹਾਂ ਤੁਸੀਂ ਸਾਰੇ, ਤੁਹਾਡੇ ਕੋਲ ਪਾਵਰ ਆ, ਸਾਰੇ ਕੋਲ ਕਿਸਾਨ ਜਥੇਬੰਦੀਆਂ, ਮਜ਼ਦੂਰ ਬਥੇਰੀ ਪਾਵਰ ਆ ਜੀ। ਇਹ ਤਾਂ ਉੱਦਾਂ ਹੀ ਕੰਮ ਕਰਾਉਂਦੇ ਆ ਜੀ। ਇਹਨਾਂ ਤੋਂ ਇਹ ਤਾਂ ਐਵੇਂ ਵਾਧੂ ਗੱਲਾਂ ਬਣ ਗਈਆਂ ਵੀ ਉਹ ਕੰਮ ਨਹੀਂ ਕਰਾਉਂਦੇ। ਬਿਲਕੁਲ ਪਹਿਲ ਦੇ ਆਧਾਰ 'ਤੇ ਮੈਂ ਖੜ੍ਹਾ ਜੀ ਤੁਹਾਡੇ ਨਾਲ।
ਸਰਪੰਚ ਕੰਟੈਕਟ ਤੁਹਾਡੇ ਨਾਲ ਸੰਪਰਕ ਕਰ ਸਕਦੇ?
ਬਿਲਕੁਲ ਬਿਲਕੁਲ ਜੀ, 235 ਪਿੰਡ ਆ, 235 ਦੇ 35 ਸਰਪੰਚ ਆਪਣੇ ਨਾਲ ਕਨੈਕਟ ਕਰ ਸਕਦੇ ਆ ਜਦੋਂ ਮਰਜ਼ੀ, ਦਿਨ ਰਾਤ ਦਰਵਾਜ਼ੇ ਖੁੱਲ੍ਹੇ ਆ। ਮੈਨੂੰ ਬੁਲਾਉਣਗੇ, ਮੈਂ ਜਾਊਂਗਾ ਜੀ ਉੱਥੇ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you ਜੀ।
ਇਹ ਕਿਹੜਾ ਉਸ ਪਿੰਡ ਦੀ ਚੌਂਕੀ ਲੱਗੇ ਬਣਾਉਣ ਬਹੁਤ।